ਤੁਸੀਂ ਇਸ ਗੱਲ ਨੂੰ ਜ਼ਰੂਰ ਸੁਣਿਆ ਹੋਣਾ ਕਿ ਫਲਾਣੇ ਕੋਲ ਇੰਨਾ ਪੈਸਾ ਹੈ ਕਿ 7 ਪੀੜ੍ਹੀਆਂ ਵੀ ਵਿਹਲੇ ਬੈਠ ਕੇ ਖਾ ਸਕਦੀਆਂ ਨੇ। ਪਰ ਕਦੀ ਇਹ ਸੋਚਿਆ ਕਿ ਇਹ ਪੈਸਾ ਆਇਆ ਕਿੱਥੋਂ ਜਾਂ ਤੁਸੀਂ ਇਹ ਪੈਸਾ ਕਿੱਥੋਂ ਕਮਾ ਸਕਦੇ ਹੋ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੈਸੇ ਕਮਾਉਣ ਦੇ ਤਰੀਕੇ ਦੱਸਣ ਜਾ ਰਿਹਾ। ਜੇ ਤੁਸੀਂ ਉਹਨਾਂ ਨੂੰ ਅਪਣਾ ਲਿਆ, ਤੁਸੀਂ ਫਾਈਨੈਂਸ਼ੀਅਲ ਫਰੀਡਮ ਵੀ ਪਾਓਗੇ, ਲੰਬੇ ਸਮੇਂ ਦੇ ਵਿੱਚ ਫ੍ਰੀ ਰਹਿ ਕੇ ਤੁਸੀਂ ਆਰਾਮ ਨਾਲ ਖਾ ਸਕੋਗੇ। ਗੌਰ ਕਰੋ ਕਿ ਇਹ ਮੈਂ 7 ਪੀੜ੍ਹੀਆਂ ਨਹੀਂ, ਲੰਬਾ ਸਮਾਂ ਕਿਹਾ ਹੈ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣੀਆਂ ਜਿਨ੍ਹਾਂ ਦਾ ਟਾਈਟਲ ਹੁੰਦਾ ਹੈ "How to earn money by doing nothing", ਪਰ ਸਾਰੇ ਹੀ ਤੁਹਾਡਾ ਤੇ ਆਪਣਾ ਗੱਲਾਂ ਬਾਤਾਂ ਦੇ ਵਿੱਚ ਟਾਈਮ ਵੇਸਟ ਕਰ ਦਿੰਦੇ ਨੇ, ਪਰ ਇਸ ਚੀਜ਼ ਦਾ ਕੋਈ ਵੀ ਜਵਾਬ ਨਹੀਂ ਦਿੰਦਾ। ਪਰ ਮੇਰੀ ਇਹ ਵੀਡੀਓ ਤੁਹਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਵੇਗੀ, ਚਾਹੇ ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਸ਼ਹਿਰਾਂ 'ਚ ਰਹਿੰਦੇ ਹੋ, ਬਹੁਤ ਜ਼ਿਆਦਾ ਪੜ੍ਹੇ ਲਿਖੇ ਹੋ ਜਾਂ ਘੱਟ ਪੜ੍ਹੇ ਲਿਖੇ ਹੋ, ਇਹ ਤਰੀਕੇ ਤੁਹਾਡੇ ਕੰਮ ਆਉਣਗੇ। ਆਓ ਹੁਣ ਇੱਕ ਇੱਕ ਕਰਕੇ ਇਹਨਾਂ ਤੇ ਅਸੀਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੰਟੈਲੈਕਚੁਅਲ ਪ੍ਰਾਪਰਟੀ ਦੀ। ਇਸ ਵਿੱਚ ਤੁਹਾਡੀ ਕੋਈ ਵੀ ਕ੍ਰੀਏਟੀਵਿਟੀ ਹੋ ਸਕਦੀ ਹੈ ਜੋ ਤੁਸੀਂ ਆਪਣੇ ਦਿਮਾਗ ਤੋਂ ਬਣਾਈ ਹੋਵੇ ਔਰ ਇੰਟੈਲੈਕਚੁਅਲ ਪ੍ਰਾਪਰਟੀ ਐਕਟ ਦੇ ਅੰਡਰ ਆਉਂਦੀ ਹੋਵੇ। ਇੰਟੈਲੈਕਚੁਅਲ ਪ੍ਰਾਪਰਟੀ ਦੀ ਇੰਨੀ ਜ਼ਿਆਦਾ ਕੀਮਤ ਹੈ ਕਿ ਲੋਕ ਤੁਹਾਨੂੰ ਮੂੰਹ ਮੰਗੀ ਰਕਮ ਦੇਣ ਲਈ ਤਿਆਰ ਹੋ ਜਾਂਦੇ ਨੇ। ਇਸ ਦੀ ਖਾਸ ਗੱਲ ਇਹ ਹੈ ਕਿ ਤੁਸੀਂ ਇਸ ਨੂੰ ਇੱਕ ਵਾਰ ਬਣਾ ਕੇ ਪੂਰੀ ਜ਼ਿੰਦਗੀ ਇਸ ਤੋਂ ਕਮਾ ਸਕਦੇ ਹੋ। ਇਹਦੀ ਰਾਇਲਟੀ, ਇਹਦੀ ਫਰੈਂਚਾਈਜ਼ ਦੇ ਕੇ ਤੁਸੀਂ ਸਾਰੀ ਉਮਰ ਦੇ ਲਈ ਫਾਈਨੈਂਸ਼ੀਅਲ ਫਰੀਡਮ ਪਾ ਸਕਦੇ ਹੋ। ਤੁਸੀਂ ਪੇਟੈਂਟਸ ਅਤੇ ਕਾਪੀਰਾਈਟਸ ਦੁਆਰਾ ਕਈ ਤਰੀਕਿਆਂ ਦੇ ਨਾਲ ਇੰਟੈਲੈਕਚੁਅਲ ਪ੍ਰਾਪਰਟੀ ਤੋਂ ਪੈਸੇ ਕਮਾ ਸਕਦੇ ਹੋ। ਕੋਈ ਵੀ ਫਰੈਂਚਾਈਜ਼ੀ ਇਸ ਦੀ ਐਗਜ਼ਾਮਪਲ ਹੋ ਸਕਦੀ ਹੈ, ਜਿਵੇਂ ਕਿ ਬਰਗਰ ਕਿੰਗ। ਬਰਗਰ ਕਿੰਗ ਨੇ ਆਪਣਾ ਟ੍ਰੇਡਮਾਰਕ ਬਣਾ ਲਿਆ, ਉਸ ਦੇ ਨਾਲ ਬਹੁਤ ਸਾਰੇ ਕਸਟਮਰ ਆਲਰੇਡੀ ਜੁੜੇ ਹੋਏ ਨੇ ਜਿਨ੍ਹਾਂ ਤੋਂ ਪਹਿਲਾਂ ਤੋਂ ਹੀ ਬਹੁਤ ਵਧੀਆ ਕਮਾਈ ਹੁੰਦੀ ਹੈ। ਬਰਗਰ ਕਿੰਗ ਦੀ ਪਹਿਚਾਣ ਆਲਰੇਡੀ ਦੇਸ਼ਾਂ ਵਿਦੇਸ਼ਾਂ 'ਚ ਬਣ ਚੁੱਕੀ ਹੈ, ਇਸ ਲਈ ਹਰ ਬੰਦਾ ਉਸ ਦੀ ਫਰੈਂਚਾਈਜ਼ ਲੈਣ ਲਈ ਕਰੋੜਾਂ ਰੁਪਏ ਦੇਣ ਲਈ ਤਿਆਰ ਹੈ। ਇਸ ਲਈ ਬਰਗਰ ਕਿੰਗ ਆਪਣੇ ਟ੍ਰੇਡਮਾਰਕ ਨੂੰ ਕਿਸੇ ਹੋਰ ਨਵੇਂ ਫੂਡ ਬਿਜ਼ਨਸ ਨੂੰ ਸੇਲ ਕਰ ਦਿੰਦਾ ਹੈ ਤੇ ਉੱਥੋਂ ਵਧੀਆ ਪੈਸੇ ਕਮਾਉਂਦਾ ਹੈ। ਇਸ ਤਰੀਕੇ ਦੇ ਨਾਲ ਬਰਗਰ ਕਿੰਗ ਆਪਣੇ ਆਪ ਨੂੰ ਪ੍ਰਮੋਟ ਵੀ ਕਰ ਰਿਹਾ ਔਰ ਆਪਣੇ ਨਵੇਂ ਕਸਟਮਰ ਵੀ ਬਣਾ ਰਿਹਾ ਔਰ ਬਹੁਤ ਸਾਰੇ ਪੈਸੇ ਵੀ ਕਮਾ ਰਿਹਾ। ਔਰ ਇਹਦੇ ਨਾਲ ਨਾਲ ਬਰਗਰ ਕਿੰਗ ਦੀ ਇੰਟੈਲੈਕਚੁਅਲ ਪ੍ਰਾਪਰਟੀ ਬਰਗਰ ਕਿੰਗ ਦੀ ਹੀ ਰਹੀ। ਜਿੰਨੀ ਦੇਰ ਤੱਕ ਇਹ ਬਰਗਰ ਕਿੰਗ ਦੀ ਕੰਪਨੀ ਚੱਲੇਗੀ, ਉਨੀ ਦੇਰ ਤੱਕ ਇਹ ਟ੍ਰੇਡਮਾਰਕ ਦੀ ਇੰਟੈਲੈਕਚੁਅਲ ਪ੍ਰਾਪਰਟੀ ਬਰਗਰ ਕਿੰਗ ਦੀ ਹੀ ਰਹੇਗੀ। ਕੈਸ਼ ਫਲੋ Assets ਇੱਕ ਬਹੁਤ ਹੀ ਫਾਇਦੇਮੰਦ ਸੌਦਾ ਹੈ, ਜਿਸ ਦੇ ਵਿੱਚ ਤੁਹਾਨੂੰ ਇੱਕ ਵਾਰ Investment ਕਰਨੀ ਹੈ, ਉਸ ਤੋਂ ਬਾਅਦ ਤੁਹਾਨੂੰ ਵਾਪਸੀ ਪੈਸੇ ਆਉਣੇ ਹੀ ਆਉਣੇ ਨੇ। ਅਸੀਂ ਇਸ ਦੀ ਐਗਜ਼ਾਮਪਲ ਇੱਕ ਵੈਂਡਿੰਗ ਮਸ਼ੀਨ ਦੀ ਲੈ ਸਕਦੇ ਹਾਂ, ਜਿਸ ਦੀ ਕੀਮਤ ਆਲਮੋਸਟ 25,000 ਦੇ ਕਰੀਬ ਹੈ। ਤੁਸੀਂ 4 ਵੈਂਡਿੰਗ ਮਸ਼ੀਨਾਂ ਲਓ ਜਿਨ੍ਹਾਂ ਦੀ ਕੀਮਤ ਆਲਮੋਸਟ 1 ਲੱਖ ਰੁਪਈਆ ਹੋਈ, ਤੇ ਜੇ ਤੁਸੀਂ ਉਹਨੂੰ 5000 ਮੰਥਲੀ ਰੈਂਟ ਤੇ ਵੀ ਦਿੰਦੇ ਹੋ ਤੇ ਸਾਲ ਦਾ ਤੁਸੀਂ 2,40,000 ਰੁਪਈਆ ਆਰਾਮ ਦੇ ਨਾਲ ਕਮਾ ਸਕਦੇ ਹੋ। ਇਹ ਐਗਜ਼ਾਮਪਲ ਮੇਰੇ ਉਦੋਂ ਦਿਮਾਗ ਦੇ ਵਿੱਚ ਆਈ ਜਦੋਂ ਇੱਕ ਵੈਂਡਿੰਗ ਟੀ ਮਸ਼ੀਨ ਵਾਲਾ ਮੇਰੇ ਆਫਿਸ ਦੇ ਵਿੱਚ ਇਹ ਪ੍ਰੋਡਕਟ ਨੂੰ ਪਿਚ ਕਰਨ ਦੇ ਲਈ ਆਇਆ। ਇਹ ਆਲਰੇਡੀ ਉਹ 10 ਤੋਂ 20 ਕੰਪਨੀਆਂ ਦੇ ਵਿੱਚ ਚਲਾ ਰਿਹਾ ਸੀ, ਜਿੱਥੇ ਉਹ 5 ਤੋਂ 7000 ਰੁਪਈਆ ਰੈਂਟ ਪਰ ਮੰਥ ਦੇ ਉੱਪਰ ਲੈ ਰਿਹਾ ਸੀ। ਔਰ ਇਹ ਇੱਕ ਬਹੁਤ ਹੀ ਰੀਅਲ ਟਾਈਮ ਐਗਜ਼ਾਮਪਲ ਹੈ। ਤੁਸੀਂ ਇਸ ਨੂੰ ਆਰਾਮ ਨਾਲ ਆਪਣੇ ਸ਼ਹਿਰਾਂ ਦੇ ਵਿੱਚ ਜਿੱਥੇ ਜ਼ਿਆਦਾ ਕਰਾਊਡ ਨੇ, ਜਿਨ੍ਹਾਂ ਕੋਲ ਜ਼ਿਆਦਾ ਬੰਦੇ ਕੰਮ ਕਰਦੇ ਨੇ, ਤੁਸੀਂ ਇਹ ਉਹਨਾਂ ਨੂੰ ਰੈਂਟ ਤੇ ਦੇ ਸਕਦੇ ਹੋ। ਮੋਸਟਲੀ ਕੰਪਨੀਆਂ ਇਹਨਾਂ ਟੀ ਵੈਂਡਿੰਗ ਮਸ਼ੀਨ ਨੂੰ ਇਸ ਕਰਕੇ ਕਿਰਾਏ ਤੇ ਲੈਂਦੀਆਂ ਨੇ ਤਾਂ ਕਿ ਉਹ ਆਪਣਾ ਜਿਹੜਾ ਟਾਈਮ ਹੈਗਾ ਉਹ ਬਿਜ਼ਨਸ ਤੇ ਲਾ ਸਕਣ। ਇਹਨਾਂ ਫਾਲਤੂ ਦੇ ਕੰਮਾਂ ਦੇ ਵਿੱਚ ਜਿਹੜੇ ਵੈਂਡਰ ਨੇ ਉਹ ਆਪਣਾ ਟਾਈਮ ਲਗਾਉਣ, ਜਿਨ੍ਹਾਂ ਦਾ ਇਹ ਮੇਨ ਬਿਜ਼ਨਸ ਹੈ।
ਸਾਡਾ ਅਗਲਾ ਪੁਆਇੰਟ ਹੈ tour and travel business. Tour and travel ਇੱਕ ਐਸਾ ਬਿਜ਼ਨਸ ਹੈ ਜੋ ਕਿ ਕਦੀ ਵੀ ਬੰਦ ਨਹੀਂ ਹੋ ਸਕਦਾ ਔਰ ਡਿਮਾਂਡ ਡੇ ਬਾਈ ਡੇ ਵੱਧ ਰਹੀ ਹੈ। ਜੇ ਅਸੀਂ ਗੱਲ ਕਰੀਏ ਕੋਵਿਡ ਤੋਂ ਪਹਿਲਾਂ ਦੇ ਤੇ ਕੋਵਿਡ ਤੋਂ ਬਾਅਦ ਦੇ ਵਿੱਚ, ਬਹੁਤ ਸਾਰੇ ਲੋਕਾਂ ਨੂੰ ਇਹ ਸਮਝ ਆ ਗਿਆ ਕਿ ਜ਼ਿੰਦਗੀ ਜਿਹੜੀ ਆ ਬਹੁਤ ਛੋਟੀ ਆ ਔਰ ਸਾਨੂੰ ਜਿੰਨਾ ਵੱਧ ਤੋਂ ਵੱਧ ਅਸੀਂ ਘੁੰਮ ਸਕਦੇ ਹਾਂ, ਨਈ ਦੁਨੀਆ ਦੇਖ ਸਕਦੇ ਹਾਂ, ਸਾਨੂੰ ਦੇਖਣੀ ਚਾਹੀਦੀ ਹੈ। ਅੱਜ ਕੱਲ੍ਹ ਟੂਰ ਐਂਡ ਟਰੈਵਲ ਇਸ ਲੈਵਲ ਤੱਕ ਪਹੁੰਚ ਗਿਆ ਕਿ ਲੋਕ ਹੈਲੀਕਾਪਟਰ ਤੋਂ ਲੈ ਕੇ ਪ੍ਰਾਈਵੇਟ ਜੈਟ ਤੱਕ ਬੁੱਕ ਕਰਨੇ ਸ਼ੁਰੂ ਕਰ ਰਹੇ ਨੇ। ਤੁਸੀਂ ਉਹਨੂੰ ਆਪਣੀ ਫੈਮਿਲੀ ਦੇ ਨਾਲ ਪੂਰਾ ਦਿਨ ਇੰਜੋਏ ਕਰ ਸਕਦੇ ਹੋ ਔਰ ਪਰ ਘੰਟੇ ਦੇ ਨਾਲ ਤੁਸੀਂ ਉਹਨਾਂ ਨੂੰ ਪੇ ਕਰ ਸਕਦੇ ਹੋ। ਇੱਕ ਨਾਰਮਲ ਹੈਲੀਕਾਪਟਰ ਦੀ ਕੋਸਟ 2 ਤੋਂ 4 ਕਰੋੜ ਰੁਪਏ ਦੇ ਵਿੱਚ ਹੈ ਔਰ ਜੇ ਆਪਾਂ ਇਹਦੀ ਰੈਂਟ ਦੀ ਗੱਲ ਕਰੀਏ ਤੇ ਸਾਨੂੰ ਇਹ ਲੱਖਾਂ ਰੁਪਏ ਰੈਂਟ ਦੇ ਉੱਪਰ ਸੈਲੀਬ੍ਰਿਟੀਜ਼, ਪੋਲੀਟੀਸ਼ੀਅਨ ਔਰ ਹੋਰ ਜਿਹੜੇ ਬਿਜ਼ਨਸਮੈਨ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਜਾਣ ਦੇ ਲਈ ਆਰਾਮ ਦੇ ਨਾਲ ਦੇ ਦਿੰਦੇ ਨੇ। ਇਸ ਦੇ ਨਾਲ ਨਾਲ ਜੇ ਤੁਸੀਂ ਕਿਸੇ ਸ਼ਹਿਰ ਦੇ ਵਿੱਚ ਰਹਿੰਦੇ ਹੋ ਤੇ ਤੁਸੀਂ ਆਪਣੀ ਟੈਕਸੀਜ਼ ਪਾ ਸਕਦੇ ਹੋ ਔਰ ਨਾਲ ਹੀ ਤੁਸੀਂ ਡਰਾਈਵਰ ਹਾਇਰ ਕਰ ਸਕਦੇ ਹੋ। ਇਹ ਇੱਕ ਰਕਰਿੰਗ ਮਾਡਲ ਹੈ। ਤੁਹਾਡੀ ਡੇਲੀ ਟੈਕਸੀ ਕਿਤੇ ਨਾ ਕਿਤੇ ਜਾਏਗੀ, ਤੁਹਾਨੂੰ ਉਸ ਦਾ ਰੈਵਨਿਊ ਡੇਲੀ ਬੇਸਿਸ ਤੇ ਮਿਲੇਗਾ। ਇਸ ਦੇ ਨਾਲ ਜੇ ਅਸੀਂ ਗੱਲ ਕਰਦੇ ਹਾਂ ਲਗਜ਼ਰੀ ਕਾਰਾਂ ਦੀ, ਔਰ ਪੰਜਾਬ ਦੇ ਵਿੱਚ ਲਗਜ਼ਰੀ ਕਾਰਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਸਾਡੇ ਸਿੰਗਰਾਂ ਨੇ ਲਗਜ਼ਰੀ ਕਾਰਾਂ ਨੂੰ ਇੰਨਾ ਕੁ ਜ਼ਿਆਦਾ ਪ੍ਰਮੋਟ ਕਰ ਦਿੱਤਾ, ਹਰ ਬੰਦਾ ਚਾਹੁੰਦਾ ਕਿ ਮੇਰਾ ਜਿਹੜਾ ਵਿਆਹ ਹੈਗਾ ਜਾਂ ਮੇਰਾ ਕੋਈ ਫੰਕਸ਼ਨ ਆ, ਉਹ ਲਗਜ਼ਰੀ ਕਾਰਾਂ ਦੇ ਉੱਪਰ ਹੀ ਹੋਵੇ। ਤੁਸੀਂ ਲਗਜ਼ਰੀ ਕਾਰਾਂ ਬਾਏ ਕਰਕੇ ਉਹਨਾਂ ਨੂੰ ਰੈਂਟ ਆਊਟ ਕਰ ਸਕਦੇ ਹੋ ਔਰ ਇੱਕ ਦਿਨ ਦਾ ਇੱਕ ਵੱਡਾ ਅਮਾਉਂਟ ਤੁਹਾਨੂੰ ਰੈਂਟ ਦਾ ਮਿਲ ਜਾਂਦਾ ਹੈ। ਪਰ ਇਸ ਦੇ ਉੱਪਰ ਇੱਕ ਵਾਰ ਖੁੱਲ੍ਹਾ ਪੈਸਾ ਲਗਾਉਣ ਦੀ ਜ਼ਰੂਰਤ ਹੈ, ਫਿਰ ਉਸ ਤੋਂ ਬਾਅਦ ਤੁਹਾਡੀ ਰਕਰਿੰਗ ਚੱਲਦੀ ਰਹਿੰਦੀ ਹੈ। ਤੁਹਾਨੂੰ ਇਨਵੈਸਟਮੈਂਟ ਬਾਰ-ਬਾਰ ਕਰਨ ਦੀ ਲੋੜ ਨਹੀਂ ਪੈਂਦੀ, ਬਟ ਤੁਹਾਡੇ ਕੋਲ ਰਿਟਰਨ ਹੀ ਆਏਗੀ। ਹੁਣ ਸਾਡਾ ਅਗਲਾ ਪੁਆਇੰਟ ਹੈ ਲੀਜ਼। ਵਿਹਲੇ ਰਹਿ ਕੇ ਕੀਤੀ ਜਾਣ ਵਾਲੀ ਕਮਾਈ ਦਾ ਸਭ ਤੋਂ ਸੌਖਾ ਤਰੀਕਾ ਹੈ ਆਪਣੀ ਪ੍ਰਾਪਰਟੀ ਨੂੰ ਕਿਰਾਏ ਤੇ ਦੇਣਾ। ਤੁਹਾਨੂੰ ਪਤਾ ਹੀ ਹੈ ਕਿ ਸ਼ਹਿਰਾਂ ਦੇ ਵਿੱਚ ਲੋਕ 4 ਕਮਰਿਆਂ ਦੇ ਘਰ ਨੂੰ ਵੀ ਪੀਜੀ ਬਣਾ ਕੇ ਚੰਗੀ ਕਮਾਈ ਕਰ ਲੈਂਦੇ ਨੇ, ਪਰ ਆਪਣੀ ਪ੍ਰਾਪਰਟੀ ਨੂੰ ਕਿਰਾਏ ਤੇ ਅਸੀਂ ਹੋਰ ਵੀ ਰੂਪਾਂ ਦੇ ਵਿੱਚ ਦੇ ਸਕਦੇ ਹਾਂ। ਜੇਕਰ ਤੁਹਾਡੇ ਕੋਲ ਜ਼ਿਆਦਾ ਜਗ੍ਹਾ ਹੈ ਤਾਂ ਤੁਸੀਂ ਸਕੂਲ ਕਾਲਜਸ ਨੂੰ ਜਾਂ ਫਿਰ ਹਸਪੀਟਲ ਨੂੰ ਲੀਜ਼ ਦੇ ਉੱਪਰ ਲੰਬੇ ਸਮੇਂ ਦੇ ਲਈ ਦੇ ਸਕਦੇ ਹੋ। ਜੇਕਰ ਤੁਹਾਡੀ ਪ੍ਰਾਪਰਟੀ ਸ਼ਹਿਰ ਦੇ ਵਿੱਚ ਹੈ ਤਾਂ ਤੁਸੀਂ ਉਹਨੂੰ ਮਾਲ ਦੇ ਰੂਪ ਦੇ ਵਿੱਚ ਜਾਂ ਸਿਨੇਮਾ ਹਾਲ ਦੇ ਰੂਪ ਦੇ ਵਿੱਚ ਜਾਂ ਫਿਰ ਸ਼ਾਪਿੰਗ ਮਾਲ ਦੇ ਰੂਪ ਦੇ ਵਿੱਚ ਤੁਸੀਂ ਰੈਂਟ ਤੇ ਦੇ ਸਕਦੇ ਹੋ। ਜੇਕਰ ਤੁਹਾਡੇ ਕੋਲ ਲੈਂਡ ਹੈ ਪਰ ਤੁਹਾਡੇ ਕੋਲ ਇਨਵੈਸਟਮੈਂਟ ਦੇ ਲਈ ਪੈਸੇ ਨਹੀਂ ਆ, ਤੇ ਤੁਸੀਂ ਕੰਸਟਰਕਸ਼ਨ ਕੰਪਨੀ ਦੇ ਨਾਲ ਕੰਟਰੈਕਟ ਕਰਕੇ ਤੁਸੀਂ ਉਸ ਚੀਜ਼ ਦੇ ਉੱਪਰ ਕੁਛ ਨਾ ਕੁਛ ਵਧੀਆ ਬਣਾ ਸਕਦੇ ਹੋ। ਹੁਣ ਅਸੀਂ ਆਖਿਰ ਵਿੱਚ ਗੱਲ ਕਰਦੇ ਹਾਂ ਫਾਰਮ ਲੈਂਡ ਦੀ। ਜੇਕਰ ਮੈਂ ਪਿੰਡਾਂ ਦੀ ਗੱਲ ਕਰਾਂ ਤਾਂ 99% ਲੋਕ ਜਿਹੜੇ ਨੇ ਜ਼ਮੀਨ ਨੂੰ ਠੇਕੇ ਤੇ ਦਿੰਦੇ ਨੇ ਔਰ ਉਹ ਠੇਕਾ ਜਿਹੜਾ ਹੁੰਦਾ 1 ਤੋਂ 2 ਸਾਲ ਦੇ ਟਾਈਮ ਪੀਰੀਅਡ ਲਈ ਲਿਆ ਜਾਂਦਾ ਹੈ ਔਰ ਲੋਕ ਪ੍ਰੈਫਰ ਵੀ ਇਹ ਕਰਦੇ ਨੇ ਕਿ 1 ਤੋਂ 2 ਸਾਲ ਦੇ ਲਈ ਅਸੀਂ ਜ਼ਮੀਨ ਜਿਹੜੀ ਆ ਉਹ ਠੇਕੇ ਤੇ ਦਈਏ। ਇਸ ਦੇ ਨਾਲ ਨਾਲ ਜੇ ਤੁਸੀਂ ਠੇਕੇ ਨੂੰ 10 ਸਾਲ ਤੱਕ ਵਧਾ ਸਕਦੇ ਹੋ, ਤੁਹਾਡੇ ਪਿੰਡ ਦੇ ਵਿੱਚ ਰਿਲੇਸ਼ਨ ਅੱਛੇ ਨੇ, ਤੁਸੀਂ ਯਕੀਨ ਕਰ ਸਕਦੇ ਹੋ 10 ਸਾਲ ਦੇ ਲਈ, ਤੇ ਉਹਦੇ ਨਾਲ ਇੱਕ ਕੰਟਰੈਕਟ ਕਰੋ, ਤੁਸੀਂ ਟੈਂਪਰੇਰੀ ਕੰਸਟਰਕਸ਼ਨ ਕਰਕੇ ਫਿਲਮ ਸ਼ੂਟਿੰਗ ਵਾਲਿਆਂ ਨੂੰ ਦੇ ਸਕਦੇ ਹੋ। ਅੱਜ ਕੱਲ੍ਹ ਬਹੁਤ ਸਾਰੀਆਂ ਫਿਲਮਾਂ ਨੇ, ਫਿਲਮ ਇੰਡਸਟਰੀ ਵਾਲੇ ਜਿਵੇਂ ਕਿ ਸਾਊਥ ਵਾਲੇ, ਬੰਬੇ ਵਾਲੇ ਔਰ ਪੰਜਾਬ ਵਾਲੇ ਪ੍ਰੈਫਰ ਕਰਦੇ ਨੇ ਕਿ ਪਿੰਡਾਂ ਦੇ ਵਿੱਚ ਜਾ ਕੇ ਸ਼ੂਟਿੰਗ ਕੀਤੀ ਜਾਏ। ਤੁਸੀਂ ਟੈਂਪਰੇਰੀ ਬੇਸ ਬਣਾ ਕੇ ਟੈਂਪਰੇਰੀ ਕੰਸਟਰਕਸ਼ਨ ਕਰਕੇ ਫਿਲਮਾਂ ਵਾਲਿਆਂ ਨੂੰ ਸ਼ੂਟਿੰਗ ਲਈ ਰੈਂਟ ਤੇ ਦੇ ਸਕਦੇ ਹੋ। ਜਾਣ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜੇ ਤੁਹਾਡੇ ਕੋਲ ਕੋਈ Assets ਨਹੀਂ ਹੈ ਜਾਂ ਤੁਸੀਂ ਬਿਜ਼ਨਸ ਕਰਨਾ ਚਾਹੁੰਦੇ ਹੋ ਤੇ ਇਸ ਰਿਲੇਟਡ ਮੈਂ ਆਲਰੇਡੀ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਨੇ। ਮੇਰੀਆਂ ਵੀਡੀਓਜ਼ ਤੇ ਜਾ ਕੇ ਉਹਨਾਂ ਨੂੰ ਦੇਖੋ, ਫਿਰ ਇਸ ਵੀਡੀਓ ਨੂੰ ਤੁਸੀਂ ਰੀਅਲ ਟਾਈਮ ਪ੍ਰੈਕਟੀਕਲ 'ਚ ਲੈ ਕੇ ਆਓ। ਉਹਨਾਂ ਵੀਡੀਓ ਦੇ ਵਿੱਚ ਮੈਂ ਲੈਸ ਇਨਵੈਸਟਮੈਂਟ ਜਾਂ ਜ਼ੀਰੋ ਇਨਵੈਸਟਮੈਂਟ ਦੇ ਨਾਲ ਬਿਜ਼ਨਸ ਕਿਵੇਂ ਸ਼ੁਰੂ ਕੀਤਾ ਜਾਂਦਾ ਹੈ, ਉਹ ਕਵਰ ਕੀਤਾ ਹੋਇਆ ਹੈ। ਬਹੁਤ ਸਾਰੀ ਸਰਕਾਰੀ ਸਕੀਮਾਂ ਵੀ ਦੱਸੀਆਂ ਹੋਈਆਂ ਨੇ ਤੇ ਉਹ ਆਈਡੀਆਜ਼ ਤੁਹਾਡੇ ਕੰਮ ਆ ਸਕਦੇ ਨੇ। ਉਹਨਾਂ ਨੂੰ ਦੇਖੋ ਤੇ ਫਿਰ ਤੁਸੀਂ ਆਪਣੀ ਲਾਈਫ ਦੇ ਵਿੱਚ ਇਹਨਾਂ ਵੀਡੀਓਜ਼ ਤੋਂ ਆਪਣਾ ਇੱਕ ਨਵਾਂ ਪ੍ਰੈਕਟੀਕਲ ਬਿਜ਼ਨਸ ਸਟਾਰਟ ਕਰੋ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।